ਸਤਿ ਸ਼੍ਰੀ ਅਕਾਲ ਭੈਣੋ, ਅੱਜ ਮੈਂ ਤੁਹਾਨੂੰ ਵਲਾਂ ਵਾਲੀ ਫਰਾਕ ਦੀ ਕਟਾਈ ਦੱਸੂਗੀ। ਉਹਦੇ ਵਿੱਚ ਮੈਂ ਤੁਹਾਨੂੰ ਦੱਸੂਗੀ ਕਿ ਬਾਡੀ ਦਾ ਬਾਡੀ ਜਿਹੜੀ ਹੁੰਦੀ, ਫਰੋਕ ਦੀ ਬਾਡੀ ਹੁੰਦੀ ਆ, ਉਹਦੀ ਆਪਾਂ ਲੰਬਾਈ ਕਿੰਨੀ ਲੈਣੀ ਆ, ਜਿਹੜੀ ਬਾਡੀ ਦੇ ਥੱਲੇ ਆਪਾਂ ਫਲੇਅਰ ਲੈਣਾ ਏ ਉਹ ਆਪਾਂ ਕਿੰਨੇ ਇੰਚ ਲੈਣਾ ਏ। ਆਜੋ ਆਪਾਂ ਤੁਹਾਨੂੰ ਦੱਸਦੇ ਆ। ਪਹਿਲਾਂ ਆਪਾਂ ਲੈ ਲਵਾਂਗੇ ਲੰਬਾਈ। ਇਹ ਆਪਾਂ ਬਿਆਲੀ ਇੰਚ ਤਿਆਰ ਕਰਨੀ ਆ। ਆਪਾਂ ਬਾਡੀ ਦੀ ਲੰਬਾਈ ਲਵਾਂਗੇ ਸੋਲਾਂ ਇੰਚ। ਆਪਾਂ ਸੋਲਾਂ ਇੰਚ ਦੇ ਨਿਸ਼ਾਨ ਲਾ ਕੇ ਆਪਾਂ ਇਹਦੀ ਕਟਾਈ ਕਰ ਦੇਵਾਂਗੇ। ਇਹ ਜ਼ਿਆਦਾ ਮੋਟੀ ਨਹੀਂ ਹੈਗੀ ਲੇਡੀ, ਇਸ ਕਰਕੇ ਇਹਦਾ ਐਂ ਬਰਸਰ ਦਾ ਹੀ ਬਣ ਜੂਗਾ ਬਾਡੀ ਦਾ। ਜਿਹੜੀ ਆਪਾਂ ਫਰਾਕ ਦੇ ਉੱਪਰ ਬਾਡੀ ਲਾਉਣੀ ਆ ਉਹ ਬਰਸਰ ਦਾ ਹੀ ਬਣ ਜੂਗੀ। ਫਿਰ ਆਪਾਂ ਇਹਨੂੰ ਵਿੱਚੋਂ ਕੱਟ ਲੈਣਾ ਏ। ਉਸ ਤੋਂ ਬਾਅਦ ਆਪਾਂ ਇਹਨੂੰ ਆਪਾਂ ਨਾ ਫੁੱਲਾਂ ਦਾ ਦੇਖ ਲੈਣਾ ਹੁੰਦਾ ਵੀ ਕਿੱਧਰ ਨੂੰ ਇਹਦੇ ਆਵੇ। ਆ ਛੋਟੇ ਛੋਟੇ ਫੁੱਲ ਜਿਹੇ ਉੱਪਰ ਨੂੰ ਜਾ ਰਹੇ ਆ ਤੇ ਆਪਾਂ ਇਹਨੂੰ ਹੀ ਉੱਪਰ ਨੂੰ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਫਿਰ ਆਪਾਂ ਇਹਨੂੰ ਵੀ ਇਸ ਤਰ੍ਹਾਂ ਹੀ ਫੋਲਡ ਕਰਕੇ ਇੱਕੋ ਜਿਹਾ ਕਰ ਲੈਣਾ ਹੈ। ਆਪਾਂ ਇਹਨੂੰ ਐ ਯਾਨੀ ਕਿ ਫੋਰ ਫੋਲਡ ਕਰ ਲੈਣਾ ਹੈ, ਦੋ ਫੋਲਡ ਨੀਚੇ, ਦੋ ਫੋਲਡ ਉੱਪਰ ਕਰਕੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਵਿਛਾ ਲੈਣਾ ਹੈ। ਉਸ ਤੋਂ ਬਾਅਦ ਜੋ ਵੀ ਵਾਧ ਘਾਟ ਜੀ ਆਪਾਂ ਇਹਨੂੰ ਐਂ ਸਾਫ਼ ਕਰ ਲਵਾਂਗੇ, ਠੀਕ ਆ। ਫਿਰ ਆਪਾਂ ਲਵਾਂਗੇ ਤੀਰਾ। ਤੀਰਾ ਇਹਨਾਂ ਦਾ ਹੈਗਾ ਏ ਤਿੰਨ ਸਟੈਪ ਆ। ਅੱਜ ਮੈਂ ਤੁਹਾਨੂੰ ਬਹੁਤ ਹੀ ਮਤਲਬ ਕਿ ਡੀਪਲੀ ਦੱਸੂੰਗੀ ਕਿ ਆ ਜਿਹੜਾ ਆਪਾਂ ਪੂਰਾ ਤਿਆਰ ਕਰਨ ਤੋਂ ਬਾਅਦ ਜਿੱਦਾਂ ਆਪਣਾ ਨੈਕ ਤਿਆਰ ਹੋ ਜਾਂਦਾ ਹੈ, ਮਤਲਬ ਕਿ ਸੂਟ ਤਿਆਰ ਹੋ ਜਾਂਦਾ, ਮੰਨ ਕੇ ਚੱਲੋ ਵੀ ਇੱਥੋਂ ਆਪਣਾ ਗਲਾ ਹੋ ਗਿਆ ਹੈ, ਹਨਾ, ਤੇ ਉਦੋਂ ਬਾਅਦ ਵਿੱਚ ਜਿਹੜਾ ਆਹ ਵਾਲਾ ਸਾਈਡ ਸਟੈਪ ਹੁੰਦਾ ਹੈ ਨਾ, ਸਾਈਡ ਸਟੈਪ ਜੇ ਤਿੰਨ ਹੋਵੇ ਯਾਨੀ ਕਿ ਜੇ ਢਾਈ ਹੋਵੇ ਤੇ ਫਿਰ ਉਹ ਤੀਰਾ ਕੱਟਿਆ ਹੁੰਦਾ ਏ ਸਾਢੇ ਪੰਜ, ਜੇ ਪੌਣੇ ਤਿੰਨ ਸਟੈਪ ਹੋਵੇ ਤੇ ਫਿਰ ਉਹ ਕੱਟਿਆ ਹੁੰਦਾ ਤੀਰਾ ਪੌਣੇ ਛੇ। ਆਪਾਂ ਹੁਣ ਅੱਜ ਕੱਟਣਾ ਏ ਤਿੰਨ ਸਟੈਪ ਤੀਰਾ, ਮਤਲਬ ਕਿ ਤਿੰਨ ਸਟੈਪ ਤਿਆਰ ਰਹਿ ਜਾਵੇ, ਗਲਾ ਬਣਨ ਤੋਂ ਬਾਅਦ, ਬਾਂਹ ਜੜਨ ਤੋਂ ਬਾਅਦ ਤਿੰਨ ਇੰਚ ਸਟੈਪ ਤਿਆਰ ਰਹਿ ਜਾਵੇ ਤੇ ਆਪਾਂ ਲਵਾਂਗੇ ਛੇ ਇੰਚ ਤੀਰਾ। ਠੀਕ ਹੈ ਜੀ, ਛੇ ਹੀ ਆਪਾਂ ਇੱਥੋਂ ਲੈ ਲੈਣਾ ਏ। ਠੀਕ ਹੈ ਜੀ, ਤੇ ਆਪਾਂ ਮੋਢਾ ਲਵਾਂਗੇ ਸੱਤ ਇੰਚ। ਠੀਕ ਆ, ਆਹ ਆਪਾਂ ਤੀਰਾ ਲੈ ਲਿਆ ਏ, ਆਹ ਆਪਾਂ ਮੋਢਾ ਲੈ ਲਿਆ ਏ ਤੇ ਉਸ ਤੋਂ ਬਾਅਦ ਆਪਾਂ ਲੈ ਲੈਣੀ ਆ ਛਾਤੀ ਫਿਟਿੰਗ, ਯਾਨੀ ਕਿ ਚੈਸਟ ਸਾਈਜ਼ ਇਹਨਾਂ ਦੀ ਹੈਗੀ ਹੈ ਸਾਢੇ ਅਠਾਰਾਂ, ਆਪਾਂ ਲਵਾਂਗੇ ਸਵਾ ਨੌ ਇੰਚ। ਉਸ ਤੋਂ ਬਾਅਦ ਆਪਾਂ ਜੇ ਤਾਂ ਤੁਸੀਂ ਮਤਲਬ ਕਿ ਜਾਣਕਾਰ ਆ ਫਿਰ ਤਾਂ ਆਪਾਂ ਇੱਦਾਂ ਹੀ ਕਾਟ ਪਾ ਲਾਂਗੇ, ਜਿਹੜੇ ਜੋ ਅਣਜਾਣ ਹੈਗੀਆਂ ਹੈ ਨਾ ਕੁੜੀਆਂ ਜਾਂ ਲੇਡੀਜ਼ ਕੋਈ ਵੀ ਆ ਹੈ ਨਾ, ਅਤੇ ਆਪਾਂ ਜਿਵੇਂ ਇੱਥੋਂ ਛੇ ਤੀਰਾ ਲਿਆ, ਇੱਥੋਂ ਲਈ ਆ ਛਾਤੀ ਫਿਟਿੰਗ ਹੈ ਨਾ, ਇਹ ਇਹਦੀ ਨੁੱਕਰ ਇਹਦੇ ਨਾਲ ਅਤੇ ਇਹਦਾ ਜਿੱਥੋਂ ਤੱਕ ਇਹ ਰਾਊਂਡ ਆਉਂਦਾ ਇਹਦੇ ਨਾਲ ਐਂ ਮਿਲਾ ਕੇ ਅਤੇ ਆਪਾਂ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਗਾ ਦੇਣਾ। ਠੀਕ ਹੈ ਜੀ, ਮੁੜ ਕੇ ਆਪਾਂ ਇਹਨੂੰ ਕਾਟ ਐਂ ਪਾ ਦੇਵਾਂਗੇ। ਠੀਕ ਆ, ਇਹ ਹੋ ਗਈ ਚਾਰੇ ਪੱਲਿਆਂ ਦੀ ਕਾਟ। ਫਿਰ ਉਸ ਤੋਂ ਬਾਅਦ ਇਹਦੇ ਨਾਲ ਹੀ ਆਪਾਂ ਐਂ ਗਲਾਈ ਦੇ ਦੇਵਾਂਗੇ ਤੇ ਇਹ ਹੋ ਜਾਊਗੀ ਮੂਹਰਲੀ ਕਾਟ। ਬਹੁਤ ਹੀ ਸੌਖਾ ਤਰੀਕਾ ਐਵੇਂ ਜੋ ਵਿਚਾਰੀਆਂ ਨੂੰ ਕਈਆਂ ਨੂੰ ਬੜੇ ਚੱਕਰਾਂ ਜਿਹਾਂ 'ਚ ਪਾ ਦਿੰਦੇ ਕਈ ਵੀ ਮੋਢੇ ਦੀ ਕਾਟ ਆਏਂ ਨਹੀਂ ਆਏਂ ਪਾਉਣੀ ਚਾਹੀਦੀ, ਆਹ ਬਹੁਤ ਸੌਖਾ ਤਰੀਕਾ ਏ। ਫਿਰ ਉਸ ਤੋਂ ਬਾਅਦ ਆਪਾਂ ਅੱਧਾ ਇੰਚ ਮੂਹਰਲਾ ਪੱਲਾ ਲਾ ਦੇਵਾਂਗੇ। ਮੂਹਰਲਾ ਪੱਲਾ ਲਾਉਣ ਤੋਂ ਬਾਅਦ ਇਹਨਾਂ ਦੇ ਪਲੇਟ ਵੀ ਆਪਾਂ ਪਾਵਾਂਗੇ। ਇਹਨਾਂ ਦੇ ਪਲੇਟ ਹੈਗੇ ਆ ਸਾਢੇ ਗਿਆਰਾਂ ਤੇ ਯਾਨੀ ਕਿ ਗਿਆਰਾਂ ਤਿਆਰ। ਠੀਕ ਆ, ਆਪਾਂ ਇੱਥੋਂ ਲੈ ਲਏ ਆ ਸਾਢੇ ਗਿਆਰਾਂ, ਗਿਆਰਾਂ ਤਿਆਰ। ਇੱਥੋਂ ਆਪਾਂ ਲਵਾਂਗੇ ਸਾਢੇ ਤਿੰਨ, ਇੱਥੋਂ ਵੀ ਆਪਾਂ ਸਾਢੇ ਤਿੰਨ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਇੱਥੋਂ ਲਵਾਂਗੇ ਸਵਾ ਦੋ ਇੰਚ। ਠੀਕ ਆ, ਸਵਾ ਦੋ ਤੋਂ ਲੈ ਕੇ ਆਪਾਂ ਜਿਵੇਂ ਆ ਸਾਢੇ ਤਿੰਨ ਦਾ ਅੱਧ ਕਰਨਾ ਹੁੰਦਾ। ਠੀਕ ਆ, ਤੇ ਇਹ ਆਪਾਂ ਇੱਥੋਂ ਹੀ ਐਂ ਕਰ ਦੇਵਾਂਗੇ ਤੇ ਇਹਦਾ ਗੁੱਠ ਤੋਂ ਆਪਾਂ ਕਰ ਲਵਾਂਗੇ। ਗੁੱਠ ਤੋਂ ਆਪਾਂ ਇਸ ਤਰ੍ਹਾਂ ਢਾਈ ਇੰਚ ਛੱਡ ਕੇ ਇੱਥੋਂ ਆਹ ਜਿਹੜੀ ਕੋਰਨਰ ਹੁੰਦਾ ਚੌਰਸ ਬਣਿਆ ਵਾ ਇਹਦੇ ਨਾਲ ਮਿਲਾ ਦੇਵਾਂਗੇ। ਇਹ ਹੋ ਗਿਆ ਕੱਛ ਵਾਲਾ ਪਲੇਟ ਤੇ ਆਹ ਹੋ ਗਿਆ ਜਿਹੜਾ ਆਪਾਂ ਨਾ ਕੱਛ ਦੇ ਆਹ ਹੋ ਗਿਆ ਮਤਲਬ ਕਿ ਮੋਢੇ ਵਾਲਾ ਗਲੇ ਦੇ ਸਾਹਮਣੇ ਵਾਲਾ ਪਲੇਟ, ਆਹ ਹੋ ਗਿਆ ਕੱਛ ਵਾਲਾ ਪਲੇਟ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਲੈ ਲਵਾਂਗੇ, ਜੇ ਤੁਸੀਂ ਆਹ ਨਹੀਂ ਵੀ ਪਾਓਗੇ ਤਾਂ ਵੀ ਚੱਲ ਜੂਗਾ ਕਿਉਂਕਿ ਇਹ ਫਰਾਕ ਆ। ਫਰਾਕ ਤੇ ਜੇ ਆਪਾਂ ਆਹ ਨਾ ਪਲੇਟ ਪਾਵਾਂਗੇ ਤਾਂ ਬਹੁਤ ਹੀ ਵਧੀਆ ਫਿਟਿੰਗ ਆਊਗੀ। ਠੀਕ ਆ, ਉਸ ਤੋਂ ਬਾਅਦ ਆਪਾਂ ਇੱਥੋਂ ਇੱਕ ਇੰਚ ਦੀ ਕਾਟ ਪਾਉਣੀ ਹੁੰਦੀ ਆ। ਇਹ ਕਾਟ ਪਾਉਣੀ ਹੁੰਦੀ ਜਿਵੇਂ ਆਪਣਾ ਪਲੇਟ ਪਾਇਆ ਏ, ਪਲੇਟ ਤੱਕ ਆਪਾਂ ਐਂ ਨਿਸ਼ਾਨ ਲਾ ਲੈਣਾ ਹੁੰਦਾ। ਠੀਕ ਆ, ਇਹਨੂੰ ਆਪਾਂ ਹੁਣ ਐਂ ਸ਼ੇਪ ਦੇ ਦੇਵਾਂਗੇ, ਕਿਉਂਕਿ ਇਹ ਮੈਂ ਤਾਂ ਲਾਈ ਆ, ਇਹ ਮੈਂ ਆਹ ਵਾਲਾ ਪਲੇਟ ਨਹੀਂ ਪਾਉਣਾ ਚਾਹੁੰਦੀ, ਕਿਉਂਕਿ ਇਸ ਪਲੇਟ ਨਾਲ ਆਪਣਾ ਮੂਹਰਲਾ ਪਾਸਾ ਚੱਕਿਆ ਜਾਂਦਾ ਏ ਤੇ ਉਹੀ ਮੈਂ ਆਹ ਕਰਤਾ, ਠੀਕ ਆ, ਮਤਲਬ ਇੰਨਾ ਲਾ ਦਿੱਤਾ ਏ। ਤੇ ਇਸ ਕਰਕੇ ਹੁਣ ਇਹਦੀ ਫਿਨਿਸ਼ਿੰਗ ਆਪਾਂ ਇੱਥੋਂ ਐਵੇਂ ਫਿਟਿੰਗ ਦੇ ਦੇਵਾਂਗੇ ਤੇ ਆਹ ਇਕੁਅਲ ਰਹੂਗਾ, ਨਹੀਂ ਤਾਂ ਇਹ ਉੱਚਾ ਨੀਵਾਂ ਹੋ ਜਾਂਦਾ ਏ, ਫਿਰ ਇਹ ਸਿਲਾਈ ਲਾਉਣ ਦੇ ਵਿੱਚ ਵੀ ਫਿਰ ਬੁਰਾ ਜਿਹਾ ਲੱਗਦਾ, ਫਿਰ ਇਹਨੂੰ ਮਿਲਾਉਣਾ ਪੈਂਦਾ। ਇੱਥੇ ਆਪਾਂ ਟੱਕ ਲਾ ਲਵਾਂਗੇ, ਠੀਕ ਆ। ਹੁਣ ਆਪਾਂ ਇਹਨੂੰ ਐਵੇਂ ਕਰ ਲਵਾਂਗੇ। ਬਹੁਤ ਹੀ ਸੌਖਾ ਤਰੀਕਾ, ਜੇ ਤੁਸੀਂ ਐਵੇਂ ਕਰੋਗੇ ਨਾ, ਟੇਢਾ ਪਲੇਟ ਥੱਲੜਾ ਨਾ ਪਾਇਆ ਕਰੋ, ਉਹਦੇ ਨਾਲ ਜ਼ਿਆਦਾ ਵਧੀਆ ਸਫਾਈ ਆਊਗੀ। ਉਸ ਤੋਂ ਬਾਅਦ ਆਪਾਂ ਇਹਨੂੰ ਐਵੇਂ ਮਿਲਾ ਲਵਾਂਗੇ, ਠੀਕ ਆ। ਬਾਕੀ ਆ ਪਲੇਟ ਆ ਗਲਾ ਹੋ ਜਾਊਗਾ, ਆ ਪਿਛਲੀਆਂ ਪਲੇਟਾਂ ਹੋ ਗਈਆਂ, ਠੀਕ ਆ। ਆਪਾਂ ਨਾਲ ਹੀ ਗਲਾ ਕੱਟ ਲੈਣਾ ਪਿਛਲਾ ਇਹਨਾਂ ਦਾ। ਆਪਾਂ ਪਿਛਲਾ ਗਲਾ ਕੱਟਣਾ ਹੈਗਾ ਇਹ ਯਾਨੀ ਕਿ ਢਾਈ ਇੰਚ ਚੌੜਾ ਤੇ ਸਾਢੇ ਛੇ ਇੰਚ ਲੰਬਾ, ਠੀਕ ਆ। ਇਹਨੂੰ ਆਪਾਂ ਇਸ ਤਰ੍ਹਾਂ ਹੀ ਸ਼ੇਪ ਦੇ ਦੇਵਾਂਗੇ, ਠੀਕ ਆ। ਇਹ ਹੋ ਗਈ ਆਪਣੀ ਬਾਡੀ। ਅੱਗੇ ਆਪਾਂ ਬਾਹਾਂ ਦੀ ਲੰਬਾਈ ਲਵਾਂਗੇ। ਹੁਣ ਬਾਹਾਂ ਦੀ ਲੰਬਾਈ ਇਹਨਾਂ ਦੀ ਸਤਾਰਾਂ ਤਿਆਰ ਆ ਤੇ ਆਪਾਂ ਉੱਨੀ ਦੀ ਕਟਾਈ ਕਰਾਂਗੇ, ਠੀਕ ਆ। ਇੱਧਰ ਇੱਕ ਉੱਨੀ ਦਾ ਨਿਸ਼ਾਨ ਲਾ ਲਿਆ, ਇੱਕ ਲਾ ਲਿਆ ਆਪਾਂ ਉੱਨੀ ਦਾ ਨਿਸ਼ਾਨ ਇੱਧਰ ਤੇ ਇੱਕ ਲਾ ਲੈਣਾ ਆਪਾਂ ਵਿਚਾਲੇ, ਤੇ ਇਹਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਸਿੱਧਾ, ਠੀਕ ਆ। ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦੇਵਾਂਗੇ, ਠੀਕ ਆ। ਆਪਾਂ ਜਿੱਦਾਂ ਆਹ ਫੁੱਲਾਂ ਦੇ ਮੂੰਹ ਛੋਟੇ ਛੋਟੇ ਉੱਪਰ ਨੂੰ ਕੀਤੇ ਸੀ, ਇਵੇਂ ਆਪਾਂ ਇਹਦੇ ਕਰਾਂਗੇ। ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਬਾਂਹ ਦਾ ਮੋਢਾ ਆਪਾਂ ਕਿਵੇਂ ਲੈਣਾ ਹੈ। ਬਾਂਹ ਦਾ ਮੋਢਾ ਲੈਣਾ ਜਿਵੇਂ ਉਹਨਾਂ ਦੀ ਛਾਤੀ ਫਿਟਿੰਗ ਯਾਨੀ ਕਿ ਚੈਸਟ ਸਾਈਜ਼ ਹੈਗਾ ਇਹ ਸਾਢੇ ਅਠਾਰਾਂ, ਸਾਢੇ ਅਠਾਰਾਂ ਇਹਨਾਂ ਤੇ ਆਪਾਂ ਲਵਾਂਗੇ ਇੱਥੋਂ ਸਵਾ ਨੌ ਇੰਚ। ਆਪਾਂ ਇਹ ਵੀ ਸਾਢੇ ਅਠਾਰਾਂ ਹੀ ਲਵਾਂਗੇ। ਬੜਾ ਹੀ ਸੌਖਾ ਤਰੀਕਾ ਮੈਂ ਤੁਹਾਨੂੰ ਦੱਸਣ ਲੱਗੀ ਆ। ਆਹ ਦੇਖੋ, ਇੱਥੋਂ ਲੈ ਕੇ ਇੱਥੋਂ ਤੱਕ ਸਵਾ ਨੌ ਇੰਚ ਲੈ ਲੈਣਾ, ਠੀਕ ਆ।
ਤੇ ਇੱਥੋਂ ਆਪਾਂ ਲਵਾਂਗੇ ਤਿੰਨ ਇੰਚ, ਠੀਕ ਆ। ਇਹਨੂੰ ਆਪਾਂ ਐਂ ਕਾਟ ਪਾ ਦੇਵਾਂਗੇ, ਠੀਕ ਆ। ਉਹਨਾਂ ਦੀ ਮੂਹਰੀ ਹੈਗੀ ਆ ਚਾਰ ਇੰਚ ਤਿਆਰ, ਤੇ ਇਹਨਾਂ ਨੇ ਥੋੜ੍ਹੀ ਜਿਹੀ ਖੁੱਲ੍ਹੀ ਬਾਂਹ ਰਖਾਉਣੀ, ਤੇ ਵੀ ਜਿਵੇਂ ਨਾ ਤਾਂ ਬਾਹਲੀ ਖੁੱਲ੍ਹੀ ਹੋਵੇ ਨਾ ਬਾਹਲੀ ਭੀੜੀ ਹੋਵੇ, ਉਹਨਾਂ ਨੇ ਉਸ ਤਰ੍ਹਾਂ ਦੀ ਕਿਹਾ ਏ। ਇਹ ਹੈਗੀ ਇਹਨਾਂ ਦੀ ਮੂਹਰੀ ਚਾਰ ਇੰਚ, ਤੇ ਆਪਾਂ ਰੱਖਾਂਗੇ ਸਾਢੇ ਕੁ ਛੇ ਤਿਆਰ, ਯਾਨੀ ਕਿ ਥੋੜ੍ਹੀ ਪਾਕਿਸਤਾਨੀ ਲੁੱਕ ਦੇਣੀ। ਤੇ ਆਪਾਂ ਅੱਠ ਦੀ ਕਟਾਈ ਕਰਕੇ ਤੇ ਆਪਾਂ ਇਹਨੂੰ ਐਂ ਕਾਟ ਪਾ ਦੇਵਾਂਗੇ, ਤੇ ਮੋਢਾ ਜਮਾਂ ਇੱਕਦਮ ਪੂਰਾ ਆਊਗਾ। ਨਹੀਂ ਤਾਂ ਨਾ ਐਵੇਂ ਹੀ ਸਾਰਾ ਕੱਪੜਾ ਬਾਂਹ ਦਾ ਸਾਰਾ ਵਿੱਚ ਲੈ ਲੈਂਦੀਆਂ, ਨਾ ਉਹ ਕਿਸੇ ਕੰਮ ਨਾ ਅਰਥ ਹੁੰਦਾ ਏ। ਇਹ ਕੱਪੜਾ ਹੁਣ ਵਿੱਚ ਜਾਊਗਾ, ਠੀਕ ਆ। ਉਸ ਤੋਂ ਬਾਅਦ ਆਪਾਂ ਲਵਾਂਗੇ ਜਿਵੇਂ ਕਿ ਆ ਦੇਖੋ ਮਾਰਜਨ ਵੀ ਬਚ ਗਿਆ। ਇਹਨਾਂ ਦਾ ਮੋਢਾ ਜੜਨਾ ਹੈਗਾ ਆਪਾਂ ਜਿਵੇਂ ਛਾਤੀ ਫਿਟਿੰਗ ਹੈਗੀ ਆ ਸਾਢੇ ਅਠਾਰਾਂ ਤੇ ਸਵਾ ਨੌ ਮੋਢਾ ਆਊਗਾ, ਠੀਕ ਆ। ਉਹ ਨਹੀਂ ਸੌਰੀ, ਸਾਢੇ ਅੱਠ ਮੋਢਾ ਆਊਗਾ, ਸਾਢੇ ਅੱਠ ਮੋਢਾ ਆਊਗਾ, ਠੀਕ ਆ। ਇਹਨੂੰ ਆਪਾਂ ਇੱਥੇ ਐਂ ਟੱਕ ਲਾ ਕੇ ਦੇਖੋ, ਆਪਾਂ ਐਵੇਂ ਨੂੰ ਸਵਾ ਨੌ ਲਿਆ ਸੀ ਤੇ ਮੋਢਾ ਇਹਨਾਂ ਦਾ ਆਉਣਾ ਸਾਢੇ ਅੱਠ। ਉਸ ਤੋਂ ਬਾਅਦ ਜਿਹੜਾ ਆਪਾਂ ਟੱਕ ਲਾਇਆ ਏ, ਇਸ ਟੱਕ ਦੇ ਨਾਲ ਐਂ ਮਿਲਾ ਕੇ, ਠੀਕ ਆ, ਤੇ ਆਪਾਂ ਐਂ ਕਾਟ ਪਾ ਦੇਣੀ ਆ। ਦੇਖੋ ਐਟੋਮੈਟਿਕ ਹੀ ਕਾਟ ਮੂਹਰਲੀ ਕਾਟ ਪੈ ਗਈ ਨਾ, ਬਹੁਤ ਹੀ ਸਹੀ ਤਰੀਕੇ ਨਾਲ ਪੈਂਦੀ ਹੈ ਇਹ ਕਾਟ, ਨਾਲੇ ਪੂਰੀ ਫਿੱਟ ਫਿੱਟ ਆਉਂਦੀ ਹੈ ਬਾਂਹ। ਉਸ ਤੋਂ ਬਾਅਦ ਆਪਾਂ ਕੱਟਾਂਗੇ ਫਲੇਅਰ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਵਲਾਂ ਵਾਲੀ ਫਰਾਕ ਦੱਸਣ ਲੱਗੀ ਆ। ਅੱਗੇ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਪੰਦਰਾਂ ਇੰਚ ਦੀ ਬਾਡੀ ਤਿਆਰ ਕਰਨੀ ਆ ਉਹ, ਤੇ ਆਪਾਂ ਟੋਟਲ ਲੰਬਾਈ ਲੈਣੀ ਹੈਗੀ ਆ ਬਿਆਲੀ ਇੰਚ, ਬਿਆਲੀ ਜਾਂ ਤਰਤਾਲੀ ਕਰ ਦੇਵਾਂਗੇ, ਕਿਉਂਕਿ ਬਿਆਲੀ ਇੰਚ ਦਾ ਉਹਨਾਂ ਦਾ ਕਮੀਜ਼ ਹੀ ਹੁੰਦਾ ਏ ਲੌਂਗ। ਆਪਾਂ ਥੋੜ੍ਹਾ ਜਿਹਾ ਵਧਾ ਦੇਵਾਂਗੇ, ਦੋ ਇੰਚ ਵਧਾ ਸਕਦੇ ਆਪਾਂ, ਚੁਤਾਲੀ ਲੈ ਲਵਾਂਗੇ, ਨਹੀਂ ਤਾਂ ਚੁਤਾਲੀ ਹੀ ਕਰ ਦੇਵਾਂਗੇ ਤਿਆਰ, ਠੀਕ ਹੈ। ਹਾਂਜੀ ਦੇਖੋ ਇੰਨਾ ਸੌਖਾ ਤਰੀਕਾ ਹੈ। ਦੇਖੋ ਪੰਦਰਾਂ ਇੰਚ ਮੈਂ ਮਤਲਬ ਕਿ ਦੇਖੋ ਪੰਦਰਾਂ ਇੰਚ ਮੈਂ ਬਾਹਰ ਕੱਢ ਦੂੰਗੀ, ਬਾਡੀ ਦਾ ਹੋ ਗਿਆ, ਠੀਕ ਹੈ। ਪੰਦਰਾਂ ਇੰਚ ਬਾਹਰ ਕੱਢਣ ਤੋਂ ਬਾਅਦ ਆਪਾਂ ਲੰਬਾਈ ਲੈਣੀ ਹੈਗੀ ਆ ਚੁਤਾਲੀ ਤਿਆਰ ਕਰ ਦੇਵਾਂਗੇ। ਪੰਦਰਾਂ ਇੰਚ ਬਾਹਰ ਕੱਢਤਾ ਤੇ ਆਪਾਂ ਇੱਥੇ ਲੰਬਾਈ ਆ ਗਈ ਆਪਣੀ ਚੁਤਾਲੀ ਇੰਚ।
ਚੌਕ ਕਿੱਧਰ ਗਿਆ? ਚਲੋ, ਇੱਥੇ ਚੁਤਾਲੀ ਇੰਚ ਲੰਬਾਈ ਇੱਥੇ ਆ ਗਈ ਆ। ਚੁਤਾਲੀ ਤੋਂ ਬਾਅਦ ਦੋ ਇੰਚ ਆਪਾਂ ਮਾਰਜਨ ਲੈ ਲੈਣਾ ਹੈ, ਠੀਕ ਆ। ਇਹ ਟੋਟਲ ਹੋ ਗਿਆ ਛਿਆਲੀ ਇੰਚ ਤੇ ਆਪਾਂ ਇਧਰੋਂ ਮੈਂ ਤੁਹਾਨੂੰ ਦੱਸਦੀ ਵੀ ਇਹ ਕਿੰਨਾ ਹੋ ਗਿਆ। ਇਕੱਤੀ ਇੰਚ ਆਪਾਂ ਲਵਾਂਗੇ ਹੁਣ ਨੀਚੇ ਵਾਲਾ ਫਲੇਅਰ। ਇਕੱਤੀ ਇੰਚ ਨੂੰ ਆਪਾਂ ਇਵੇਂ ਫੋਲਡ ਕਰਕੇ ਇਹਨੂੰ ਇਹਨੂੰ ਵੀ ਆਪਾਂ ਫੋਰ ਫੋਲਡ ਕਰ ਲਵਾਂਗੇ, ਜੇ ਤੁਹਾਡਾ ਮੋੜ ਕੇ ਹੀ ਰੱਖਿਆ ਵਾ ਇਹ ਤਾਂ ਕੱਪੜਾ, ਨਹੀਂ ਤਾਂ ਟੂ ਫੋਲਡ ਹੋ ਜਾਊਗਾ। ਆ ਦੇਖੋ ਜੀ, ਇਹ ਹੋ ਗਿਆ ਆਪਣਾ ਫਲੇਅਰ, ਠੀਕ ਹੈ। ਆ ਦੇਖੋ, ਇਕੱਤੀ ਤੇ ਇਕੱਤੀ ਤੇ ਇਕੱਤੀ, ਠੀਕ ਆ। ਇਹ ਆਪਾਂ ਹੁਣ ਕੱਟ ਦੇਵਾਂਗੇ। ਜੇ ਤੁਸੀਂ ਜ਼ਿਆਦਾ ਫਲੇਅਰ ਬਣਾਉਣਾ ਹੈ ਤਾਂ ਤੁਸੀਂ ਫਿਰ ਇਹਨੂੰ ਦੂਸਰੂ ਆਪਾਂ ਆਡਾ ਲਾਵਾਂਗੇ ਜਾਂ ਫਿਰ ਇਹਦੇ ਵਿੱਚ ਥੋੜਾ ਜਿਹਾ ਜੋੜ ਪਾ ਕੇ ਤੇ ਇਹਦਾ ਫਲੇਅਰ ਬਣਾ ਦਾਂਗੇ, ਜੇ ਆਪਾਂ ਆਡਾ ਨਹੀਂ ਲਾਉਣਾ ਤਾਂ। ਹੁਣ ਆਪਾਂ ਵਿੱਚੋਂ ਕੱਟ ਦਵਾਂਗੇ, ਠੀਕ ਆ। ਇਹ ਆਪਣਾ ਹੋ ਗਿਆ ਨੀਚੇ ਵਾਲਾ ਫਲੇਅਰ। ਆ ਆਪਣੀਆਂ ਹੋ ਗਈਆਂ ਬਾਹਾਂ।